ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਕੋਲੋਂ ਹਰਦਮ ਸਾਰਿਆਂ ਦੀ ਤੰਦਰੁਸਤੀ ਮੰਗੀਦੀ ਹੈ, ਖੁਸ਼ੀਆਂ ਤੇ ਖੇੜੇ ਮੰਗੀਦੇ ਨੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਬਣੇ ਰਹੋ ਸਾਰੀ ਬਾਤ ਦੇ ਨਾਲ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਮਾਣ ਸਤਿਕਾਰ ਦੇ ਰਹੇ ਹੋ, ਬੜੀ ਖੁਸ਼ੀ ਹੁੰਦੀ ਹੈ ਜਦੋਂ ਦੱਸਦੇ ਨੇ ਵੀ ਅਸੀਂ ਇੱਥੋਂ ਬੋਲਦੇ ਹਾਂ ਜੀ, ਅਸੀਂ ਇਸ ਸ਼ਹਿਰ ਤੋਂ, ਅਸੀਂ ਇਸ ਪਿੰਡ ਤੋਂ, ਅਸੀਂ ਨਿਊਜ਼ੀਲੈਂਡ ਤੋਂ, ਅਸੀਂ ਤਲਵੰਡੀ ਸਾਬੋ ਤੋਂ। ਬੜਾ ਮਜ਼ਾ ਆਉਂਦਾ ਸੁਣ ਕੇ। ਐਂ ਹੁੰਦਾ ਵੀ ਮੈਂ ਵੀ ਕਿੱਥੇ ਥਾਈਂ ਮੇਰੀ ਫੈਮਿਲੀ ਬੈਠੀ ਹੈਗੀ ਹੈ, ਮੈਨੂੰ ਐਂ ਬੜੀ ਮਤਲਬ ਚਾਅ ਚੜ੍ਹ ਜਾਂਦਾ ਹੈ। ਜਾਣੀ ਮੈਨੂੰ ਆਪਣਾ ਆਪਣਾ ਜਿਹਾ ਲੱਗਦਾ ਫਿਰ ਵੀ ਸਾਰੇ ਆ ਤਾਂ ਮੇਰੇ ਬੱਚੇ ਨੇ, ਕੋਈ ਮੇਰਾ ਭੈਣ ਭਰਾ ਹੈ। ਸੋ ਮਾਣੋ ਜੀ ਬਾਤ ਦਾ ਆਨੰਦ। ਇੱਕ ਜ਼ਿਮੀਂਦਾਰ ਸੀ, ਉਹਦੇ ਮਤਲਬ ਉਹ ਨਾ ਇਕੱਲਾ ਹੀ ਸੀਗਾ, ਉਹ ਨੌਕਰੀ ਕਰਦਾ ਸੀ, ਉਹਨੂੰ 2 ਟਕੇ ਤਨਖਾਹ ਮਿਲਦੀ ਸੀ। ਤਾਂ ਉਹ 2 ਟਕਿਆਂ ਨਾਲ ਉਹਦਾ ਢਿੱਡ ਵੀ ਮਸਾਂ ਭਰਦਾ। ਉਹ ਅੱਕ ਕੇ ਕਹਿਣ ਲੱਗਿਆ ਇੱਕ ਦਿਨ, ਕਹਿੰਦਾ, ਕਦੇ ਚੱਜ ਨਾਲ ਖਾ ਕੇ ਨਹੀਂ ਹੰਢਾਇਆ ਦੇਖਿਆ, ਹੰਢਾ ਕੇ ਨਹੀਂ ਦੇਖਿਆ। ਕਹਿੰਦਾ, ਛੱਡੋ ਪਰਾਂ ਇਹੀ ਜਿਹੀ ਨੌਕਰੀ ਨੂੰ, ਕਹਿੰਦਾ, ਰਾਜੇ ਦੇ ਜਾਂਦੇ ਹਾਂ ਵੀ ਉੱਥੇ ਦੇਖਦੇ ਹਾਂ ਜੇ ਕੋਈ ਨੌਕਰੀ ਮਿਲੀ। ਤਾਂ ਭਾਈ ਉਹ ਛੱਡ ਕੇ ਨੌਕਰੀ ਉਹ ਰਾਜੇ ਦੇ ਚਲਿਆ ਗਿਆ। ਉਹ 2 ਟਕੇ ਤਨਖਾਹ ਹੋਣ ਕਰਕੇ ਉਹਦਾ ਨਾਂ ਦੋ ਟਕੀਆ ਹੀ ਧਰਿਆ ਹੋਇਆ ਸੀ ਸਭ ਨੇ। ਜਦੋਂ ਰਾਜੇ ਦੇ ਗਿਆ ਉਹ ਕਚਹਿਰੀ 'ਚ, ਤਾਂ ਜਾ ਕੇ ਬਹਿ ਗਿਆ, ਬੋਲਿਆ ਨਹੀਂ, ਕਰਿਆ ਨਹੀਂ। ਕਚਹਿਰੀ ਖਤਮ ਹੋਈ ਤਾਂ ਉੱਠ ਕੇ ਆ ਗਿਆ। ਦੂਜੇ ਦਿਨ ਫੇਰ ਗਿਆ, ਉਵੇਂ ਹੀ ਫੇਰ ਉੱਠ ਕੇ ਆ ਗਿਆ ਬਿਨਾਂ ਕੁਛ ਕਹੇ। ਜਦੋਂ ਤੀਜੇ ਦਿਨ ਗਿਆ ਤਾਂ ਵਜ਼ੀਰ ਨੂੰ ਰਾਜਾ ਕਹਿਣ ਲੱਗਿਆ ਵੀ ਵਜ਼ੀਰ, ਇਹਨੂੰ ਪੁੱਛ ਵੀ ਕੌਣ ਹੈ ਇਹ, ਕਾਹਦੇ ਵਾਸਤੇ ਆਉਂਦਾ, ਨਾ ਬੋਲਦਾ, ਨਾ ਕਰਦਾ, ਨਾ ਕੁਛ ਪੁੱਛਦਾ, ਨਾ ਵੀ ਐਂ ਉੱਠ ਕੇ ਬੈਠਾ ਜਿਵੇਂ ਉਵੇਂ ਹੀ ਉੱਠ ਕੇ ਚਲਿਆ ਜਾਂਦਾ, ਵੀ ਪੁੱਛ ਇਹਨੂੰ ਕੀ ਪ੍ਰੋਬਲਮ ਹੈ। ਤਾਂ ਵਜ਼ੀਰ ਨੇ ਉਹਨੂੰ ਪੁੱਛਿਆ ਵੀ ਭਾਈ ਤੂੰ ਕੌਣ ਹੈ, ਕਾਹਦੇ ਵਾਸਤੇ ਆਉਣਾ ਹੁੰਦਾ ਹੈ? ਤਾਂ ਉਹ ਕਹਿਣ ਲੱਗਿਆ, ਜੀ ਮੈਂ ਇੱਥੇ ਦਾ ਹੀ ਹਾਂ, ਸ਼ਹਿਰ ਦਾ ਹੀ ਬੰਦਾ, 2 ਟਕੇ ਤਨਖਾਹ ਮਿਲਦੀ ਸੀ, ਮੇਰਾ ਨਾਂ ਹੀ ਦੋ ਟਕੀਆ ਪੈ ਗਿਆ, ਵੀ ਮੇਰਾ ਗੁਜ਼ਾਰਾ ਨਹੀਂ ਹੁੰਦਾ, ਬੜਾ ਗਰੀਬ ਹਾਂ, ਹਾਂ ਮੈਂ ਇਕੱਲਾ ਹੀ, ਵੀ ਮੈਂ ਤੁਹਾਡੇ ਕੋਲ ਇੱਥੇ ਕੋਈ ਨੌਕਰੀ ਵਾਸਤੇ ਆਉਣਾ ਹੁੰਦਾ, ਵੀ ਮੇਰੇ ਤੋਂ ਕਹਿਣ ਦੀ ਹਿੰਮਤ ਨਹੀਂ ਪੈਂਦੀ।
ਭਾਈ ਵਜ਼ੀਰ ਨੂੰ ਵੀ ਤਰਸ ਆ ਗਿਆ, ਉਹ ਰਾਜੇ ਨੂੰ ਕਹਿਣ ਲੱਗਿਆ ਵੀ ਆਪਾਂ ਇਹਨੂੰ ਕੋਈ ਨੌਕਰੀ ਦੇ ਦਿੰਨੇ ਆਂ। ਰਾਜਾ ਕਹਿੰਦਾ, ਤੂੰ ਦੇਖ ਲੈ ਕੋਈ ਨਾ, ਵੀ ਤਨਖਾਹ ਇਹਨੂੰ ਦੇ ਦੀਂ 25 ਟਕੇ। ਉਹ ਕਹਿਣ ਲੱਗਿਆ ਵੀ ਠੀਕ ਹੈ। ਤਾਂ ਵਜ਼ੀਰ ਨੂੰ ਵੀ ਤਰਸ ਜਿਹਾ ਆਇਆ, ਉਹ ਉਹਨੂੰ ਕਹਿਣ ਲੱਗਿਆ ਵੀ ਤੂੰ ਐਂ ਕਰਿਆ ਕਰ ਵੀ ਰਾਤ ਨੂੰ ਪਹਿਰਾ ਤੈਂ ਰਾਜੇ ਦੇ ਸਿਰਹਾਣੇ ਪਹਿਰਾ ਦੇਣਾ, ਵੀ ਰਾਜਾ ਸੁੱਤਾ ਹੁੰਦਾ ਤਾਂ ਉਹਦੇ ਮੰਜੇ ਦੇ ਆਲੇ ਦੁਆਲੇ ਹੀ ਰਹਿਣਾ ਤੈਂ। ਉਹ ਕਹਿੰਦਾ ਜੀ ਠੀਕ ਹੈ। ਤਾਂ ਭਾਈ ਉਹ ਜਦੋਂ ਪਹਿਰਾ ਦਿੰਦਾ ਹੈ, ਤਾਂ ਇੱਕ ਦਿਨ ਰਾਤ ਨੂੰ ਕਿਸੇ ਔਰਤ ਦੇ ਰੋਣ ਦੀ ਆਵਾਜ਼ ਆਉਂਦੀ ਹੈ, ਬੜਾ ਉੱਚੀ ਉੱਚੀ ਰੋ ਰਹੀ ਹੈ। ਤਾਂ ਰਾਜਾ ਕਹਿਣ ਲੱਗਿਆ ਉਹਨੂੰ, ਕਹਿੰਦਾ, ਦੋ ਟਕੀਏ, ਕਹਿੰਦਾ, ਆਹ ਸਾਰਾ ਸ਼ਹਿਰ ਸਿਰ ਤੇ ਚੱਕ ਰੱਖਿਆ ਇਹ ਲੇਡੀ ਨੇ, ਕਹਿੰਦਾ, ਕੌਣ ਹੈ ਇਹ ਔਰਤ ਵੀ ਇਹ ਕਿਸੇ ਨੂੰ ਸੁਣਦੀ ਨਹੀਂ, ਵੀ ਸਾਰੇ ਸ਼ਹਿਰ 'ਚ ਇਹਦੀ ਆਵਾਜ਼ ਜਾਂਦੀ ਹੈ, ਇੰਨੀ ਉੱਚੀ ਰੋਂਦੀ ਹੈ। ਕਹਿੰਦਾ, ਮੈਂ ਤਾਂ ਉਦੋਂ ਦਾ ਸੁਣੀ ਜਾਂਦਾ ਵੀ ਹੁਣ ਹਟੀ, ਹੁਣ ਹਟੀ। ਕਹਿੰਦਾ, ਜਾ ਦੇਖ ਕੇ ਆ ਕਿੱਥੇ ਰੋਂਦੀ ਹੈ, ਵੀ ਉਹਨੂੰ ਕੀ ਕੋਈ ਔਖ ਹੈ, ਕਾਹਦਾ ਦੁੱਖ ਹੈ, ਪੁੱਛ ਕੇ ਆ। ਕਹਿੰਦਾ, ਆਹ ਲੈ ਜਾ ਸੁਲੇਮਾਨੀ ਤਲਵਾਰ ਲੈ ਜਾ। ਭਾਈ ਸੁਲੇਮਾਨੀ ਤਲਵਾਰ ਨਾਲ ਦੇਤੀ। ਜਦੋਂ ਉਹ ਗਿਆ ਦੋ ਟਕੀਆ, ਤਾਂ ਜਿੱਧਰੋਂ ਆਵਾਜ਼ ਆਉਂਦੀ ਸੀ ਗਿਆ, ਤਾਂ ਉੱਥੇ ਇੱਕ ਦਰਖਤ ਦੇ ਹੇਠਾਂ ਇੱਕ ਔਰਤ ਖੜ੍ਹੀ ਹੈ। ਉਹਨੂੰ ਕਹਿੰਦਾ, ਮਾਤਾ, ਕਿਉਂ ਰੋਨੀ ਹੈ ਤੂੰ, ਕੀ ਦੁੱਖ ਹੈ ਤੈਨੂੰ ਇਹ ਵੇਲੇ ਰਾਤ ਨੂੰ? ਕਹਿਣ ਲੱਗੀ, ਮੇਰਾ ਬੱਚਾ ਮਰ ਗਿਆ, ਮਾਰ ਕੇ ਕਹਿੰਦੀ ਆ ਉੱਪਰ ਟੰਗ ਤਾ ਦਰਖਤ ਤੇ, ਹੁਣ ਮੈਂ ਉਹਦਾ ਮੂੰਹ ਦੇਖਣ ਨੂੰ ਤਰਸਦੀ ਆਂ। ਉਹ ਕਹਿੰਦਾ, ਫੇਰ ਹੁਣ ਮੈਂ ਤੇਰੀ ਕੀ ਮਦਦ ਕਰਾਂ? ਕਹਿੰਦੀ ਵੀ ਤੂੰ ਦਰਖਤ ਤੇ ਫੌਡੇ ਜਿਹੇ ਲਾ ਦੇ, ਵੀ ਮੈਂ ਚੜ੍ਹ ਜੂੰਗੀ, ਦੇਖ ਕੇ ਮੂੰਹ ਉਤਰ ਆਊਂ। ਉਹਦੇ ਕੋਲ ਤਲਵਾਰ ਹੈਗੀ ਸੀ, ਉਹਨੇ ਥੋੜ੍ਹਾ ਥੋੜ੍ਹਾ ਥਾਂ ਛੱਡ ਕੇ ਦਰਖਤ ਨੂੰ ਟੁੱਕ ਜੇ ਦਿੱਤਾ, ਜਿਵੇਂ ਉਹ ਬਸ ਵਿੱਚ ਉਹਦੇ ਪੈਰ ਜੇ ਧਰ ਧਰ ਕੇ, ਅੰਗੂਠੇ ਜੇ ਫਸਾ ਫਸਾ ਕੇ ਉੱਪਰ ਚੜ੍ਹ ਗਈ। ਉਹਨੂੰ ਕਹਿੰਦੀ, ਹੁਣ ਤੂੰ ਜਾ। ਉਹ ਕਹਿੰਦਾ, ਨਾ, ਮੈਂ ਜਾਂਦਾ ਨਹੀਂ, ਰਾਤ ਦਾ ਕੰਮ ਹੈ, ਤੂੰ ਦੇਖ ਕੇ ਉਤਰ ਆ, ਪਿਆਰ ਕਰਿਆ ਆਪਦੇ ਪੁੱਤ ਨੂੰ, ਵੀ ਮੈਂ ਇੱਥੇ ਹੀ ਬੈਠਾ। ਤਾਂ ਭਾਈ ਜਦੋਂ ਉਹ ਉਤਰੀ ਨਾ, ਉਹਨੇ ਝਾਕਿਆ ਉੱਪਰ ਨੂੰ ਉਹ ਦੋ ਟਕੀਆ, ਤਾਂ ਉਹ ਤਾਂ ਮੁੰਡੇ ਨੂੰ ਖਾਈ ਜਾਵੇ। ਉਹਨੇ ਮਾਰਿਆ ਲਲਕਾਰਾ, ਕਹਿੰਦਾ, ਖੜ੍ਹ ਜਾ ਤੂੰ, ਕਹਿੰਦਾ, ਤੈਨੂੰ ਮੈਂ ਖਵਾਉਣਾ, ਕਹਿੰਦਾ, ਤੂੰ ਤਾਂ ਚੜੇਲ ਐ, ਕਹਿੰਦਾ, ਕੋਈ ਡੈਣ। ਭਾਈ ਜਦੋਂ ਉਹਨੇ ਛਾਲ ਮਾਰੀ ਉੱਪਰੋਂ ਹੀ, ਤਾਂ ਭੱਜ ਕੇ ਉਹਨੇ ਤਲਵਾਰ ਮਾਰੀ, ਉਹਦੀ ਚੁੰਨੀ ਤਲਵਾਰ 'ਚ ਫਸ ਗਈ, ਚੁੰਨੀ ਲਹਿ ਗਈ, ਉਹ ਭੱਜ ਗਈ। ਚੁੰਨੀ ਬਹੁਤ ਸੋਹਣੀ, ਜਿਹੜੀ ਕਿ ਕਦੇ ਕਿਸੇ ਨੇ ਦੇਖਿਆ ਹੀ ਨਾ ਹੋਵੇ, ਇਹ ਡੈਣਾਂ ਦੇ ਕੱਪੜੇ ਆਏਂ ਹੁੰਦੇ ਨੇ। ਤਾਂ ਉਹਨੇ ਕੀ ਕਰਿਆ, ਉਹਦੀ ਚੁੰਨੀ ਦੀਆਂ ਅੱਠ ਰੁਮਾਲ ਬਣਾ ਲਏ। ਅੱਠ ਰੁਮਾਲ ਬਣਾ ਕੇ ਇੱਕ ਤਾਂ ਆਪਦੇ ਕੋਲ ਰੱਖ ਲਿਆ, ਸੱਤ ਰੁਮਾਲ ਉਹਨੇ ਦੇਤੇ ਵਜ਼ੀਰ ਨੂੰ। ਵਜ਼ੀਰ ਨਾਲ ਮੋਹ ਰੱਖਦਾ ਤੀ ਉਹ ਵੀ ਇਹਨੇ ਮੈਨੂੰ ਨੌਕਰੀ ਦਵਾਈ ਹੈ।
ਤਾਂ ਰਾਜੇ ਦੇ ਸੀ ਪੰਜ ਰਾਣੀਆਂ। ਵਜ਼ੀਰ ਨੇ ਇੱਕ ਰੁਮਾਲ ਆਪ ਰੱਖ ਕੇ ਛੇ ਗਾਹਾਂ ਰਾਜੇ ਨੂੰ ਦੇ ਤੇ। ਰਾਜੇ ਨੇ ਇੱਕ ਆਪ ਰੱਖ ਕੇ ਇੱਕ ਇੱਕ ਆਪਦੀਆਂ ਰਾਣੀਆਂ ਨੂੰ ਦੇ ਤਾ। ਵੀ ਸੋਹਣੇ ਕੱਪੜੇ ਨੂੰ ਦੇਖ ਕੇ ਰਾਣੀਆਂ ਤਾਂ ਦੂਜੇ ਦਿਨ ਰੁੱਸ ਕੇ ਪੈ ਗਈਆਂ, ਕਹਿੰਦੀ ਸਾਨੂੰ ਤਾਂ ਇਹਦੇ ਨਾਲ ਦਾ ਸੂਟ ਚਾਹੀਦਾ। ਉਹ ਕਹਿੰਦਾ ਮੈਂ ਵਜ਼ੀਰ ਨੂੰ ਪੁੱਛਦਾ, ਕਹੂੰਗਾ ਵੀ ਉਹ ਲੈ ਕੇ ਆਇਆ। ਤਾਂ ਉਹਨੇ ਭਾਈ ਵਜ਼ੀਰ ਨੂੰ ਕਿਹਾ, ਵਜ਼ੀਰ ਨੂੰ ਕਹਿੰਦਾ ਵੀ ਇਹਦੇ ਨਾਲ ਦੇ ਸੂਟ ਚਾਹੀਦੇ ਨੇ ਰਾਣੀਆਂ ਨੂੰ। ਉਹ ਕਹਿੰਦਾ ਵੀ ਮੈਂ ਤਾਂ ਨਹੀਂ ਬਾਦਸ਼ਾਹ ਇਹ ਲੈ ਕੇ ਆਇਆ, ਵੀ ਆਪਾਂ ਦੋ ਟਕੀਏ ਨੂੰ ਕਹਿੰਦੇ ਆ, ਉਹੀ ਲੈ ਕੇ ਆਇਆ ਕਿਤੋਂ। ਦੋ ਟਕੀਏ ਨੂੰ ਕਹਿਣ ਲੱਗੇ ਵੀ ਰਾਣੀਆਂ ਤਾਂ ਰੁੱਸੀਆਂ ਬੈਠੀਆਂ ਨੇ, ਵੀ ਇਹਦੇ ਨਾਲ ਦੇ ਸੂਟ ਚਾਹੀਦੇ ਨੇ, ਤਾਂ ਵੀ ਹੁਣ ਤੂੰ ਲੈ ਕੇ ਆ, ਘੋੜਾ ਲੈ ਜਾ, ਮਾਇਆ ਲੈ ਜਾ ਜਿੰਨੀ ਲੈ ਜਾਣੀ ਹੈ, ਸੁਲੇਮਾਨੀ ਤਲਵਾਰ ਲੈ ਜਾ। ਭੇਜਤਾ ਭਾਈ ਰਾਜੇ ਨੇ। ਤਾਂ ਉਹ ਗਾਹਾਂ ਗਿਆ, ਜਦੋਂ ਤੁਰਿਆ ਜਾਂਦਾ, ਘੋੜੇ ਤੇ ਚੜ੍ਹਿਆ ਜਾਂਦਾ, ਤਾਂ ਇੱਕ ਪਿੰਡ ਆਇਆ। ਰਾਤ ਪੈ ਗਈ ਉਹਨੂੰ। ਉਹ ਪਿੰਡ ਦੇ ਵਿੱਚ ਬਾਹਰ ਬਾਹਰ ਇਕੱਠ ਹੋਇਆ ਹੋਇਆ ਬਹੁਤ ਜ਼ਿਆਦੇ। ਉਹਨੇ ਦੇਖਿਆ ਵੀ ਰਾਤ ਨੂੰ ਇੰਨਾ ਇਕੱਠ ਕਿੱਥੇ, ਕਾਹਤੋਂ ਹੈ, ਕੀ ਗੱਲ ਹੈ। ਉਹ ਆਪ ਵੀ ਵਗ ਗਿਆ ਦੇਖਣ। ਜਦੋਂ ਗਿਆ ਤਾਂ ਉੱਥੇ 18 ਸਾਲ ਦਾ ਨੌਜਵਾਨ ਮੁੰਡਾ ਰਾਜੇ ਦਾ, ਉਹਦੀ ਮੌਤ ਹੋਈ ਹੋਈ, ਉਹ ਸ਼ਮਸ਼ਾਨ ਘਾਟ 'ਚ ਲਈ ਬੈਠੇ ਉਹਨੂੰ। ਤਾਂ ਪੰਡਤ ਕਹਿਣ ਲੱਗਿਆ ਵੀ ਮਹਾਰਾਜ, ਰਾਤ ਦਾ ਟਾਈਮ ਹੈ, ਵੀ ਰਾਤ ਨੂੰ ਦਾਗ ਨਹੀਂ ਲਾਈਦਾ, ਵੀ ਤੁਸੀਂ ਹੁਣ ਇਹਨੂੰ ਸਵੇਰੇ ਦਾਗ ਲਾਵਾਂਗੇ, ਵੀ ਇਹ ਰਾਤ ਨੂੰ ਜਿਉਂਦਾ ਹੋ ਜਾਊਗਾ। ਰਾਜਾ ਕਹਿੰਦਾ ਮੈਂ ਨਹੀਂ ਤੇਰੀਆਂ ਇਹ ਗੱਲਾਂ ਤੇ ਵਿਸ਼ਵਾਸ ਕਰਦਾ। ਕਹਿੰਦਾ ਜਦੋਂ ਇਹਦਾ ਜਨਮ ਹੋਇਆ ਸੀ, ਕਹਿੰਦਾ ਮੈਨੂੰ ਤਾਂ ਉਦੋਂ ਵੀ ਦੱਸਿਆ ਪੰਡਤਾਂ ਨੇ, ਤੁਸੀਂ ਤੁਹਾਡੇ ਵਰਗਿਆਂ ਨੇ, ਵੀ ਇਹਦੀ ਤਾਂ 100 ਸਾਲ ਉਮਰ ਹੈ। ਕਹਿੰਦਾ ਇਹ 18 ਦਾ ਹੀ ਹੋ ਕੇ ਮੁੱਕ ਗਿਆ। ਕਹਿੰਦਾ ਮੈਨੂੰ ਨਹੀਂ ਹੁਣ ਭਰੋਸਾ ਤੁਹਾਡੇ ਤੇ। ਉਹ ਕਹਿੰਦਾ ਚਲੋ ਤੁਸੀਂ ਐਂ ਕਰੋ ਵੀ ਹੁਣ ਦਾਗ ਨਾ ਲਾਓ ਇਹ, ਜਾਂ ਤਾਂ ਕਹਿੰਦਾ ਕੋਈ ਤੁਹਾਡਾ ਰਿਸ਼ਤੇਦਾਰ, ਜਾਣ ਪਛਾਣ ਵਾਲਾ ਕੋਈ ਵੀ ਇੱਥੇ ਲਾਸ਼ ਦੀ ਰਾਖੀ ਰੱਖੇ, ਸਾਰੀ ਰਾਤ ਰਹੇ ਉਰੇ, ਵੀ ਸਵੇਰੇ ਕਰ ਦਾਂਗੇ ਸੰਸਕਾਰ। ਭਾਈ ਕੋਈ ਨਾ ਰਹਿਣ ਨੂੰ ਮੰਨਿਆ। ਜਦੋਂ ਨਾ ਮੰਨਿਆ ਤਾਂ ਉਹ ਦੋ ਟਕੀਏ ਨੇ ਸੋਚਿਆ ਵੀ ਰਾਤ ਹੀ ਹੈ, ਵਿਚਾਰੇ ਦਾ ਉਹਨੂੰ ਤਰਸ ਆਇਆ ਵੀ ਲੈ ਨੌਜਵਾਨ ਮੁੰਡਾ ਮਰ ਗਿਆ ਰਾਜੇ ਦਾ। ਉਹ ਕਹਿੰਦਾ ਮਹਾਰਾਜ ਮੈਂ ਰਹਿਣਾ, ਆ ਮੇਰਾ ਘੋੜਾ ਲੈ ਜਾਓ, ਵੀ ਇਹਨੂੰ ਰਜਾ ਦਿਓ ਤੇ ਇੱਥੇ ਮੈਨੂੰ ਛੱਡ ਜਾਓ ਤੁਸੀਂ। ਭਾਈ ਉਹਦੀ ਰੋਟੀ ਦੇ ਗਏ ਉੱਥੇ। ਤਾਂ ਬੈਠਾ ਉਹ ਇੱਕ ਹੋਰ ਕਿਸੇ ਦਰਖਤ ਦੀ ਓਟ ਦੇ ਵਿੱਚ। ਤਾਂ ਜਦੋਂ ਰਾਤ ਨੂੰ 12 ਵੱਜ ਗਏ ਤਾਂ ਉਦੋਂ ਬਾਅਦ ਉਹੀ ਚੜੇਲ ਆਈ। ਆ ਕੇ ਉਹਨੇ ਪਹਿਲਾਂ ਤਾਂ ਮੁੰਡੇ ਤੇ ਅੰਮ੍ਰਿਤ ਜਲ ਛਿੜਕਿਆ, ਫੇਰ ਉਹਨੇ ਜਮਜਮੀ ਡੱਬੀ ਤੀ ਉਹਦੇ ਕੋਲੇ, ਉਹ ਵਜਾਈ। ਫੇਰ ਭਾਈ ਉਹਨੇ ਮੁੰਡੇ ਦੇ ਸਿਰ ਕੰਨੀਓਂ ਮਿੱਟੀ ਚੱਕ ਕੇ ਪੈਰਾਂ ਕੰਨੀ ਧਰੀ, ਪੈਰਾਂ ਕੰਨੀਓਂ ਚੱਕ ਕੇ ਸਿਰ ਕੰਨੀ ਧਰਤੀ, ਮੁੰਡਾ ਉੱਠ ਕੇ ਬਹਿ ਗਿਆ। ਇਹ ਸਾਰਾ ਕੁਛ ਦੋ ਟਕੀਆ ਦੇਖੀ ਜਾਂਦਾ ਹੈ।
ਜਦੋਂ ਉੱਠ ਕੇ ਬਹਿ ਗਿਆ, ਜਿਉਂਦਾ ਹੋ ਗਿਆ। ਉਹਦੇ ਨਾਲ ਫਿਰ ਉਹ 2 ਘੰਟੇ ਤਾਂ ਸਾਰ ਪਾਸਾ ਖੇਡੀ ਡੈਣ। ਫਿਰ ਉਹਨੂੰ ਕਹਿਣ ਲੱਗੀ ਵੀ ਹੁਣ ਮੈਂ ਤੈਨੂੰ ਮਾਰਦੀ ਆਂ, ਫਿਰ ਮੈਂ ਤਾਂ ਖਾਊਂਗੀ ਤੈਨੂੰ। ਭਾਈ ਉਹਨੇ ਫੇਰ ਮਿੱਟੀ ਉੱਧਰੋਂ ਚੱਕੀ, ਉੱਧਰ ਧਰੀ, ਉੱਧਰੋਂ ਚੱਕ ਕੇ ਉੱਧਰ ਧਰੀ, ਅੰਮ੍ਰਿਤ ਜਲ ਦਾ ਛਿੱਟਾ ਦਿੱਤਾ। ਭਾਈ ਮੁੰਡਾ ਤਾਂ ਫੇਰ ਮਰ ਗਿਆ। ਜਦੋਂ ਲੱਗੀ ਖਾਣ ਤਾਂ ਉੱਧਰੋਂ ਉਹਨੇ ਲਲਕਾਰਾ ਮਾਰਤਾ। ਫਿਰ ਉਹਨੇ ਦੇਖ ਲਈ ਵੀ ਇਹ ਉਹੀ ਹੈ ਦੋ ਟਕੀਏ ਨੇ। ਉਹਨੇ ਉੱਥੇ ਬੈਠੇ ਨੇ ਕਹਿਤਾ, ਕਹਿੰਦਾ, "ਖੜ੍ਹ ਜਾ ਤੂੰ," ਕਹਿੰਦਾ, "ਤੈਨੂੰ ਮੈਂ ਖਵਾਉਣਾ। ਉਦੋਂ ਤਾਂ ਬਚ ਗਈ," ਕਹਿੰਦਾ, "ਅੱਜ ਨਹੀਂ ਤੈਨੂੰ ਜਾਣ ਦਿੰਦਾ।" ਭਾਈ ਉਹ ਤਾਂ ਜਿਉਂ ਭੱਜੀ, ਨਾਲੇ ਤਾਂ ਆਪਦੀ ਡੱਬੀ ਉੱਥੇ ਭੁੱਲ ਗਈ ਜਮਜਮੀ ਵਾਲੀ, ਨਾਲੇ ਭੁੱਲ ਗਈ ਅੰਮ੍ਰਿਤ ਜਲ ਆਪਦਾ। ਤਾਂ ਗਾਹਾਂ ਵਧਿਆ ਦੋ ਟਕੀਏ ਨੇ, ਉਹ ਦੋਨੇ ਚੀਜ਼ਾਂ ਚੱਕ ਲਈਆਂ। ਚੱਕ ਕੇ ਉਹਨੇ ਦੇਖਿਆ ਕਿ ਉਹਨੇ ਦੇਖਿਆ ਜਿਵੇਂ ਉਹਨੇ ਅੰਮ੍ਰਿਤ ਜਲ ਛਿੜਕਿਆ, ਉਹ ਡੱਬੀ ਵਜਾਈ ਤਾਂ ਪੈਰਾਂ ਕੰਨੀਓਂ ਮਿੱਟੀ ਸਿਰਹਾਣੇ ਕੰਨੀ ਧਰਤੀ, ਸਿਰਹਾਣੇ ਕੰਨੀਓਂ ਪੈਰਾਂ ਕੰਨੀ, ਮੁੰਡਾ ਤਾਂ ਉੱਠ ਕੇ ਬਹਿ ਗਿਆ। ਉਹ ਬੜਾ ਖੁਸ਼ ਹੋਇਆ। ਫੇਰ ਉਹਨੇ ਉਵੇਂ ਹੀ ਕਰਕੇ ਮੁੰਡੇ ਨੂੰ ਪਾਤਾ, ਫੇਰ ਮੁੰਡਾ ਮਰ ਗਿਆ। ਜਦੋਂ ਤੜਕੇ ਸਸਕਾਰ ਕਰਨ ਆਏ ਤਾਂ ਉਹ ਕਹਿਣ ਲੱਗਿਆ ਰਾਜੇ ਨੂੰ, ਕਹਿੰਦਾ, "ਮਹਾਰਾਜ, ਜੇ ਮੈਂ ਇਹਨੂੰ ਜਿਉਂਦਾ ਕਰਦਾਂ।" ਸਾਰੇ ਕਹਿਣ ਲੱਗੇ ਵੀ ਹੋਰ ਕੀ ਚਾਹੀਦਾ ਤੈਨੂੰ, ਮੂੰਹ ਮੰਗਿਆ ਇਨਾਮ ਮਿਲੂਗਾ, ਵੀ ਤੂੰ ਜਿਉਂਦਾ ਕਰ ਦੇ। ਭਾਈ ਉਹ ਕਹਿਣ ਲੱਗਿਆ, ਚਲੋ ਵੀ ਮੈਂ ਕਰਦਾ, ਕੋਸ਼ਿਸ਼ ਕਰਦਾ, ਵੀ ਮੈਨੂੰ ਲੱਗਦਾ ਇਹ ਜਿਉਂਦਾ ਹੋ ਜੂ। ਉਹਨੇ ਭਾਈ ਇੱਕਦਮ ਤਾਂ ਕੁਛ ਕਰਿਆ ਨਾ, ਉਹ ਵੀ ਐਡਾ ਚੁਸਤ ਦੇਖਿਆ, ਉਹਨੇ ਕਿਹਾ ਵੀ ਇਹ ਤਾਂ ਸਾਰਾ ਕੁਛ ਇਹੀ ਸਿੱਖ ਲੈਣਗੇ, ਫਿਰ ਮੈਂ ਹੋ ਸਕਦਾ ਮੇਰੇ ਤੋਂ ਚੀਜ਼ ਵੀ ਖੋਹ ਲੈਣ, ਡੱਬੀ ਤੇ ਅੰਮ੍ਰਿਤ ਜਲ। ਉਹਨੇ ਘੰਟਾ ਤਾਂ ਪਹਿਲਾਂ ਕੋਈ ਪਾਠ ਜਿਹਾ ਕਰੀ ਗਿਆ, ਕਦੇ ਖੱਬੇ ਬਹਿ ਗਿਆ, ਕਦੇ ਸੱਜੇ, ਕਦੇ ਸਿਰਹਾਣੇ, ਕਦੇ ਪੈਰਾਂ ਕੰਨੀ। ਪਾਠ ਤਾਂ ਕਿਹੜਾ ਕਰਨਾ ਤੀ, ਮੂੰਹ 'ਚ ਊਈਂ ਹੌਲੀ ਹੌਲੀ ਬੁੱਲ੍ਹ ਜੇ ਹਿਲਾਈ ਗਿਆ। ਲੋਕਾਂ ਨੂੰ ਬੁੱਲ੍ਹ ਫਰਕਦੇ ਦਿਸਣ ਵੀ ਕੋਈ ਪਾਠ ਕਰਦਾ ਹੈ। ਕਰਕੇ ਘੰਟਾ 2 ਘੰਟੇ, ਫੇਰ ਉਹਨੇ ਉਹੀ ਅੰਮ੍ਰਿਤ ਜਲ ਛਿੜਕਿਆ, ਜਮਜਮੀ ਡੱਬੀ ਵਜਾਈ, ਉਹ ਬੁਲਾ ਕੇ ਮਿੱਟੀ ਸਿਰਹਾਣਿਓਂ ਪੈਰਾਂ ਕੰਨੀ, ਪੈਰਾਂ ਕੰਨੀਓਂ ਸਿਰਹਾਣੇ, ਮੁੰਡਾ ਤਾਂ ਉੱਠ ਕੇ ਬਹਿ ਗਿਆ। ਬੈਠਿਆ ਤਾਂ ਬੜੀ ਖੁਸ਼ੀ ਹੋਈ ਸਾਰਿਆਂ ਨੂੰ, ਕਹਿਣ ਲੱਗੇ ਵੀ ਆਹ ਤਾਂ ਤੈਂ ਕਮਾਲ ਕਰਤੀ। ਉਹਨੂੰ ਕਹਿਣ ਲੱਗੇ ਵੀ ਤੂੰ ਮੰਗ ਕੀ ਮੰਗਦਾ ਹੈ? ਉਹ ਕਹਿੰਦਾ, ਜੀ ਮੈਂ ਤਾਂ ਕੀ ਲੈਣਾ ਹੈ। ਰਾਜਾ ਵਜ਼ੀਰ ਨੂੰ ਕਹਿਣ ਲੱਗਿਆ ਵੀ ਹੱਕ ਤਾਂ ਆਪਣਾ ਬਣਦਾ ਹੈ ਵੀ ਦੇਵਾਂਗੇ, ਊਈਂ ਨਹੀਂ ਜਾਣ ਦਿੰਦੇ। ਵਜ਼ੀਰ ਕਹਿੰਦਾ, ਤੁਸੀਂ ਐਂ ਕਰੋ, ਆਪਦੀ ਕੁੜੀ ਦਾ ਵਿਆਹ ਕਰੋ ਇਹਦੇ ਨਾਲ, ਤੁਹਾਡੀ ਧੀ ਵੀ ਮੁਟਿਆਰ ਹੈ। ਕਹਿੰਦਾ, ਤੁਹਾਨੂੰ ਇਹੋ ਜਿਹਾ ਬੰਦਾ ਕਿੱਥੋਂ ਥਿਆਊਗਾ, ਵੀ ਇਹਨੇ ਤਾਂ ਤੁਹਾਡੀ ਉੱਜੜੀ ਹੋਈ ਦੁਨੀਆ ਵਸਾਤੀ, ਵੀ ਮਾਇਆ ਮੂਇਆ ਇਹ ਲੈਂਦਾ ਨਹੀਂ, ਵੀ ਆਪਦੀ ਧੀ ਦੇ ਫੇਰੇ ਦਿਓ। ਭਾਈ ਰਾਜੇ ਨੇ ਤਾਂ ਆਪਦੀ ਕੁੜੀ ਵਿਆਹਤੀ। ਵਿਆਹੀ ਹੋਈ ਤਾਂ ਉਹ 5-4 ਦਿਨ ਉੱਥੇ ਰਿਹਾ ਮਹਿਲਾਂ 'ਚ। ਉਹ ਕੁੜੀ ਨੂੰ ਉਹਨੇ ਆਪਦੇ ਘਰ ਵਾਲੀ ਨੂੰ ਉਹ ਰੁਮਾਲ ਦਿਖਾਇਆ, ਕਹਿੰਦਾ ਵੀ ਇਹਦੇ ਨਾਲ ਦਾ ਕੱਪੜਾ ਦੇਖਿਆ ਤੁਸੀਂ ਕਿਤੇ? ਉਹ ਹੈਰਾਨ ਹੋ ਗਈ, ਕਹਿੰਦੀ ਇੰਨਾ ਸੋਹਣਾ, ਕਹਿੰਦੀ ਮੈਂ ਤਾਂ ਕੀ, ਇਹ ਤਾਂ ਮੇਰੇ ਪਿਓ ਦਾਦਿਆਂ ਨੇ ਵੀ ਨਹੀਂ ਦੇਖਿਆ ਹੋਣਾ। ਉਹ ਕਹਿੰਦਾ ਅੱਛਾ।
ਉਹਨੂੰ ਕਹਿੰਦਾ ਫਿਰ ਹੁਣ 5-4 ਦਿਨ ਰਹਿ ਕੇ, ਕਹਿੰਦਾ ਤੂੰ ਐਂ ਕਰ, ਇੱਥੇ ਰਹਿ, ਵੀ ਮੈਂ ਤੈਨੂੰ ਮੁੜਦਾ ਹੋਇਆ ਲੈ ਕੇ ਜਾਊਂ, ਜੇ ਮੈਂ ਜਿਉਂਦਾ ਆ ਗਿਆ ਤਾਂ। ਮੈਂ ਤਾਂ ਇਹ ਜਿਹਾ ਇਹ ਕੱਪੜਾ ਲੈਣ ਜਾਨਾ। ਵਗ ਗਿਆ। ਗਿਆ ਹੋਇਆ ਤਾਂ ਜਾਂਦਾ ਚੜ੍ਹਿਆ ਘੋੜੇ ਤੇ। ਗਾਹਾਂ ਭਾਈ ਫੇਰ ਉਹਨੂੰ ਰਾਤ ਪੈ ਗਈ। ਰਾਤ ਪਈ ਹੋਈ ਤਾਂ ਇੱਕ ਬੜਾ ਸੰਘਣਾ ਜਿਹਾ ਦਰਖਤ ਸੀ, ਉਹਦੇ ਹੇਠਾਂ ਬਹਿ ਗਿਆ ਜੜ 'ਚ ਉਹਦੀ 'ਚ। ਜਦੋਂ ਬੈਠਾ ਉੱਥੇ ਕੱਪੜਾ ਜਿਹਾ ਲਪੇਟੀ, ਸਿਆਲ ਦਾ ਮਹੀਨਾ ਤੀ, ਠੰਡ ਸੀ ਬਹੁਤ, ਤਾਂ ਉਹਦੇ ਉੱਪਰ ਦਰਖਤ ਦੇ ਇੱਕ ਚੱਕਵਾ ਤੇ ਚੱਕਵੀ ਬੈਠੇ ਸੀ। ਉਹ ਚੱਕਵਾ ਕਹਿਣ ਲੱਗਿਆ, ਚੱਕਵੀਏ, ਸੁਣਾ ਕੋਈ ਗੱਲਬਾਤ। ਉਹ ਕਹਿੰਦੀ, ਹੱਡ ਬੀਤੀ ਸੁਣਾਵਾਂ ਕਿ ਜੱਗ ਬੀਤੀ ਸੁਣਾਵਾਂ? ਉਹ ਕਹਿਣ ਲੱਗਿਆ ਵੀ ਇਹ ਗੱਲਾਂ ਤਾਂ ਆਪਾਂ ਰੋਜ਼ ਹੀ ਸੁਣਦੇ ਹਾਂ। ਕਹਿੰਦਾ ਅੱਜ ਕੋਈ ਵੱਖਰਾ ਕੁਛ ਸੁਣਾ। ਕਹਿੰਦਾ ਜਿਹੜੇ ਤੂੰ ਸੁਣਾਉਣੀ ਹੁੰਨੀ ਆ ਟੋਟਕੇ ਜੇ, ਕਹਿੰਦਾ ਅੱਜ ਕੋਈ ਉਹੀ ਜਿਹੀ ਕਰਾਮਾਤ ਵਾਲਾ ਟੋਟਕਾ ਸੁਣਾ। ਉਹ ਕਹਿਣ ਲੱਗੀ, ਠੀਕ ਹੈ। ਕਹਿੰਦੀ, ਜੇ ਕੋਈ ਸੁਣਦਾ ਹੋਵੇ ਕਿ ਨਾ, ਕਹਿੰਦੀ ਜਦੋਂ ਮੇਰੀ ਬਿੱਠ ਹੈ ਜਿਹੜੀ, ਉਹ ਚੱਕ ਲਵੇ। ਅੰਨ੍ਹਾ ਹੋਵੇ, ਕਹਿੰਦੀ ਕੋਈ ਵੀ ਅੱਖਾਂ ਤੋਂ ਮਨਾਖਾ, ਕਹਿੰਦੀ ਉਹਨੂੰ ਰਗੜ ਰਗੜ ਕੇ, ਰਗੜ ਰਗੜ ਕੇ ਸਾਰੀ ਨੂੰ ਜਦੋਂ ਬਰੀਕ ਹੋ ਗਈ, ਕਹਿੰਦੀ ਉਹ ਦੋ ਸੁਰਮਚੂ ਦੋ ਦੋ ਵਾਰ ਕਹਿੰਦੀ ਅੱਖਾਂ 'ਚ ਪਾ ਲਵੇ, ਬੰਦੇ ਦੀ ਨਿਗਾਹ ਆ ਜਾਂਦੀ, ਬਣ ਜਾਂਦੀ ਹੈ ਸਹੀ, ਚਾਹੇ ਕਹਿੰਦੀ ਜਨਮ ਤੋਂ ਅੰਨ੍ਹਾ ਹੋਵੇ। ਕਹਿੰਦੀ ਲੈ ਆਹ ਕਰਦੀ ਆਂ ਹੁਣ ਮੈਂ ਬਿੱਠ, ਲੈ ਕੋਈ ਕਿਸੇ ਨੇ ਚੱਕਣੀ ਹੁੰਦੀ, ਕਹਿੰਦੀ ਚੱਕ ਲੈਂਦਾ। ਭਾਈ ਜਦੋਂ ਖੜਕਾ ਹੋਇਆ, ਬਿੱਠ ਕਰੀ ਉਹਨੇ, ਉਹਨੇ ਤਾਂ ਚੱਕ ਕੇ ਇੱਕ ਰੁਮਾਲ ਜਿਹੀ ਦੇ ਨਾਲ, ਲੜ ਜੇ ਨਾਲ ਬੰਨ੍ਹ ਲਈ ਇਕੱਠੀ ਕਰਕੇ। ਫੇਰ ਬਹਿ ਗਿਆ। ਤਾਂ ਫਿਰ ਉਹ ਚੱਕਵਾ ਕਹਿਣ ਲੱਗਿਆ, ਕਹਿੰਦਾ ਇੰਨਾ ਹੰਕਾਰ ਕਰਦੀ ਐ ਤੂੰ, ਘੱਟ ਤਾਂ ਮੈਂ ਵੀ ਨਹੀਂ। ਕਹਿੰਦਾ ਬਿੱਠ ਮੇਰੀ ਵੀ ਤੇਰੀ ਬਿੱਠ ਵਾਂਗੂ ਬਹੁਤ ਮਹਾਨ ਹੈ। ਕਹਿੰਦੀ ਕਿਵੇਂ? ਕਹਿੰਦਾ ਜਿਹੜੇ ਬੰਦੇ ਗਠੀਏ ਨਾਲ ਜੁੜੇ ਬੈਠੇ ਨੇ ਜਮਾਂ ਹੱਡ ਪੈਰ, ਉਹਨਾਂ ਦੇ ਹੱਥ ਪੈਰ, ਕਹਿੰਦਾ ਮੇਰੀ ਬਿੱਠ ਨੂੰ ਗਰਮ ਪਾਣੀ ਕਰਕੇ ਉਬਾਲ ਕੇ ਉਹਦੇ 'ਚ ਘੋਲ ਦੇਣ, ਉਬਾਲ ਕੇ ਉਹਦੇ 'ਚ ਜਦੋਂ ਠੰਡਾ ਹੋ ਗਿਆ, ਕਹਿੰਦਾ ਬੰਦੇ ਨੂੰ ਵਿੱਚ ਬਿਠਾ ਦੇਣ, ਕਹਿੰਦਾ ਬੰਦਾ ਸਾਰੇ ਜੋੜ ਖੁੱਲ੍ਹ ਜਾਣਗੇ, ਉਹਦਾ ਸਰੀਰ ਖੁੱਲ੍ਹ ਜੂ। ਕਹਿੰਦਾ ਲੈ ਮੈਂ ਵੀ ਕਰਦਾ, ਕਹਿੰਦਾ ਜੇ ਕੋਈ ਚੱਕਣ ਵਾਲਾ ਹੋਵੇ। ਉਹਨੇ ਭਾਈ ਜਦੋਂ ਫੇਰ ਖੜਕਾ ਸੁਣਿਆ, ਉਹਨੇ ਹੋਰ 'ਚ ਨਿਸ਼ਾਨੀ ਰੱਖੀ, ਹੋਰ ਉਹਨੇ ਲੜ ਦੇ ਨਾਲ ਉਹ ਬੰਨ੍ਹ ਲਈ। ਤਾਂ ਚਲੋ ਉਹ ਤਾਂ ਉੱਡ ਗਏ, ਤੜਕੇ ਨੂੰ ਉਹ ਵੀ ਵਗ ਗਿਆ। ਗਾਹਾਂ ਗਿਆ ਭਾਈ, ਜਦੋਂ ਉਹ ਜਾਂਦਾ ਹੈ, ਚਲੋ ਚਾਲ ਭਜਾਈ ਘੋੜਾ, ਤਾਂ ਫੇਰ ਉਹਨੂੰ ਰਾਤ ਪੈ ਗਈ। ਕਹਿਣ ਲੱਗਿਆ ਵੀ ਹੁਣ ਭੁੱਖ ਵੀ ਲੱਗੀ ਐ। ਤਾਂ ਉਹ ਕਿਸੇ ਬੰਦੇ ਨੂੰ ਕਹਿਣ ਲੱਗਿਆ, ਸ਼ਹਿਰ 'ਚ ਵਗ ਗਿਆ। ਕਹਿੰਦਾ ਬਾਈ ਮੈਂ ਤਾਂ ਰਾਤ ਵੀ ਕੱਟਣੀ ਐ, ਮੈਨੂੰ ਭੁੱਖ ਵੀ ਲੱਗੀ ਆ, ਵੀ ਆਪਦੇ ਘੋੜੇ ਨੂੰ ਵੀ ਖਵਾਉਣਾ ਦਾਣਾ ਪਾਣੀ, ਪੈਸੇ ਜਿੰਨੇ ਮਰਜ਼ੀ ਲੈ ਲਈਂ। ਉਹ ਕਹਿੰਦਾ ਵੀ ਆ ਜਾ।
ਜਦੋਂ ਘਰ ਨੂੰ ਲੈ ਗਿਆ ਭਾਈ, ਉਹਨੇ ਚੱਲ ਉਹਦੀ ਸੇਵਾ ਕਰੀ, ਵਧੀਆ ਰੋਟੀ ਪਾਣੀ ਖਾਧਾ। ਜਦੋਂ ਪੈ ਗਏ, ਉਹ ਕਹਿਣ ਲੱਗਿਆ ਉਹਨੂੰ, ਕਹਿੰਦਾ, ਬਾਈ, ਇੱਕ ਗੱਲ ਪੁੱਛਾਂ? ਕਹਿੰਦਾ, ਹਾਂ ਪੁੱਛ। ਕਹਿੰਦਾ, ਮੈਂ ਉਦੋਂ ਦਾ ਦੇਖਦਾ ਵੀ ਸਾਰੇ ਸ਼ਹਿਰ ਦੇ ਵਿੱਚ ਹਨੇਰ ਘੁੱਪ ਪਿਆ, ਵੀ ਕੀ ਗੱਲ, ਇੱਥੇ ਲਾਈਟ ਲੂਟ ਨਹੀਂ ਹੈਗੀ, ਵੀ ਤੁਸੀਂ ਕਿਵੇਂ ਸਾਰਦੇ ਹੋ? ਉਹ ਕਹਿੰਦਾ, ਬਾਈ, ਇੱਥੇ ਹੀ ਚੁੱਪ ਕਰ ਜਾ, ਦੇਖੀਂ ਕਿਤੇ ਮੈਨੂੰ ਮਰਵਾ ਦੇ। ਉਹ ਕਹਿੰਦਾ, ਇਹਦੇ ਨਾਲ ਤੈਨੂੰ ਮਰਵਾਉਣ ਵਾਲੀ ਕਿਹੜੀ ਗੱਲ ਹੈ? ਉਹ ਕਹਿੰਦਾ, ਗੱਲ ਐਂ ਹੈ, ਕਹਿੰਦਾ, ਇੱਥੋਂ ਦਾ ਰਾਜਾ ਅੰਨ੍ਹਾ, ਕਹਿੰਦਾ, ਉਹ ਜਨਮ ਤੋਂ ਹੀ ਅੰਨ੍ਹਾ ਹੈ। ਕਹਿੰਦਾ, ਉਹਨੂੰ ਬਸ ਰਾਜਾ ਦੇਖ ਕੇ, ਕਹਿੰਦਾ, ਉਹਨੂੰ ਵਿਆਹ ਵੂ ਕਰਤਾ, ਉਹਦੇ ਬੱਚੇ ਵੀ ਨੇ ਹੁਣ। ਕਹਿੰਦਾ, ਉਹਨੇ ਹੁਕਮ ਦਿੱਤਾ ਹੋਇਆ ਵੀ ਮੈਨੂੰ ਨਹੀਂ ਦਿਸਦਾ ਤਾਂ ਲਾਈਟਾਂ ਲਾਉਣੀਆਂ ਹੀ ਨਹੀਂ ਕਿਸੇ ਨੇ ਵੀ। ਕਹਿੰਦਾ, ਇਸ ਕਰਕੇ ਇੱਥੇ ਹਨੇਰਾ ਰਹਿੰਦਾ ਹੈ। ਉਹ ਕਹਿਣ ਲੱਗਿਆ, ਅੱਛਾ। ਕਹਿੰਦਾ, ਜੇ ਮੈਂ ਉਹਦਾ ਇਲਾਜ ਕਰ ਦੇਵਾਂ? ਉਹ ਕਹਿੰਦਾ, ਬਾਈ ਰਹਿਣ ਦੇ, ਕਹਿੰਦਾ, ਤੇਰੇ ਨਾਲੋਂ ਵੱਡੇ ਵੱਡੇ ਆ ਗਏ। ਉਹ ਕਹਿੰਦਾ, ਨਹੀਂ, ਮੈਂ ਵੀ ਡਾਕਟਰ ਹਾਂ, ਕਹਿੰਦਾ, ਮੈਂ ਊਂ ਹੀ ਨਾ ਸਮਝ, ਮੈਂ ਡਾਕਟਰ ਹਾਂ, ਮੈਨੂੰ ਲੈ ਕੇ ਚੱਲ ਤੜਕੇ ਨੂੰ। ਉਹ ਕਹਿੰਦਾ, ਚੱਲ ਲੈ ਚੱਲੂੰ। ਭਾਈ ਲੈ ਗਿਆ। ਲਿਜਾ ਕੇ ਜਦ ਉੱਥੇ ਕਹਿਣ ਲੱਗੇ ਵੀ ਇਹ ਇਲਾਜ ਕਰੂਗਾ, ਬਿਠਾ ਤਾ। ਉਹ ਕਹਿਣ ਲੱਗਿਆ, ਨੌਕਰਾਂ ਨੂੰ ਕਹਿਣ ਲੱਗਿਆ ਵੀ ਆਹ ਮੈਂ ਤੁਹਾਨੂੰ ਇੱਕ ਦਵਾਈ ਦਿੰਨਾ, ਵੀ ਇਹਨੂੰ ਚੰਗੀ ਤਰ੍ਹਾਂ ਖਰਲ ਦੇ ਵਿੱਚ ਬਹੁਤ, ਜਿੰਨਾ ਚਿਰ ਮੈਂ ਕਹੂੰ ਇਹਨੂੰ ਮੇਰੇ ਕੋਲ ਬਹਿ ਕੇ ਰਗੜੀ ਚੱਲੋ। ਭਾਈ ਉਹਨੂੰ ਘੋਟਾ ਦੇਈ ਗਏ ਖਰਲ ਦੇ ਵਿੱਚ, ਉਹ ਜਿਹੜੀ ਛੋਟੀ ਜਿਹੀ ਹੁੰਦੀ ਹੈ ਖਰਲ, ਤਾਂ ਉਹ ਲੋਹੇ ਦੀ ਵੀ ਹੁੰਦੀ ਹੈ, ਚੀਨੀ ਦੀ ਹੁੰਦੀ ਹੈ, ਪੱਥਰ ਦੀ, ਉਹਦੇ ਵਿੱਚ ਦੇਈ ਗਏ ਜਦੋਂ ਉਹਨੂੰ ਘੋਟਾ, ਉਹ ਜਿਹੜਾ ਪਾਣੀ ਤੀ ਸੁੱਕ ਸੱਕ ਗਿਆ, ਐਂ ਰਗੜਦਿਆਂ ਜਿਉਂ ਉਹਨੂੰ ਐਂ ਰਗੜੀ ਗਏ, ਐਂ ਐਂ ਕਰ ਕਰ ਦਿੰਦੇ ਹੁੰਦੇ ਨੇ ਉਹਨੂੰ ਐਂ ਗੇੜਾ ਜਦੋਂ ਦਿੱਤਾ, ਉਹ ਸਾਰਾ ਪਾਣੀ ਧਾਣੀ ਜਿਹਾ ਸੁੱਕ ਕੇ ਉਹ ਤਾਂ ਜਦੋਂ ਪਾਊਡਰ ਜਿਹੇ ਵਾਂਗੂ ਬਣ ਗਈ। ਕਹਿਣ ਲੱਗਿਆ ਵੀ ਆਹ ਦੋ ਸੁਰਮਚੂ ਪਾ ਦਿਓ ਹੁਣ ਦੋਹਾਂ ਅੱਖਾਂ 'ਚ ਦੋ ਦੋ। ਭਾਈ ਉਹ ਤਾਂ ਘੰਟੇ ਕੁ ਮਗਰੋਂ ਰਾਜੇ ਨੂੰ ਤਾਂ ਦਿਸਣ ਲੱਗ ਗਿਆ। ਉਹ ਤਾਂ ਸਾਰੇ ਖੁਸ਼ੀਆਂ ਮਨਾਉਣ। ਉਹਨੇ ਜਦੇ ਦੇਖੀ, ਜਿੱਦਣ ਦਾ ਵਿਆਹ ਹੋਇਆ ਤੀ, ਕਹਿੰਦਾ ਮੈਂ ਤਾਂ ਰਾਣੀ ਦਾ ਮੂੰਹ ਨਹੀਂ ਦੇਖਿਆ, ਆਪਦੇ ਬੱਚੇ ਨਹੀਂ ਦੇਖੇ। ਤਾਂ ਉਹ ਤਾਂ ਭੱਜ ਭੱਜ ਗਲੇ ਲਾਵੇ ਉਹਨਾਂ ਨੂੰ ਵੀ ਮੇਰਾ ਤਾਂ ਪਰਿਵਾਰ ਹੀ ਬੜਾ ਸੋਹਣਾ ਹੈ। ਉਹਨੂੰ ਕਹਿੰਦੇ, ਤੂੰ ਮੰਗ ਕੀ ਮੰਗਦਾ ਹੈ? ਉਹ ਕਹਿੰਦਾ, ਜੀ ਮੈਂ ਤਾਂ ਕੁਛ ਨਹੀਂ ਲੈਣਾ। ਫੇਰ ਉੱਥੇ ਉਹੀ ਵਜ਼ੀਰ ਕਹਿਣ ਲੱਗਿਆ ਵੀ ਸੋਨੂੰ ਤਾਂ ਇਹਨੇ ਜ਼ਿੰਦਗੀ ਦੇਤੀ, ਆਪਦੀ ਧੀ ਦਾ ਵਿਆਹ ਕਰ ਦੋਗਾ ਇਹਦੇ ਨਾਲ? ਭਾਈ ਉਹਦੀ ਧੀ ਦਾ ਵੀ ਵਿਆਹ ਹੋ ਗਿਆ ਉਹਦੇ ਨਾਲ। ਤਾਂ ਉਹਨੂੰ ਵੀ ਫੇਰ ਉੱਥੇ ਹੀ ਛੱਡ ਗਿਆ। ਉਹਨੂੰ ਕਹਿਣ ਲੱਗਿਆ ਵੀ ਤੈਂ ਆਹ ਕੱਪੜਾ ਦੇਖਿਆ ਇਹੋ ਜਿਹਾ ਰੁਮਾਲ ਕੱਢ ਕੇ? ਉਹ ਕਹਿੰਦੀ, ਨਾ। ਕਹਿੰਦੀ, ਤਾਂ ਮੇਰੇ ਪਿਓ ਦਾਦਿਆਂ ਨੇ ਨਹੀਂ ਦੇਖਿਆ ਹੋਣਾ, ਮੈਂ ਤਾਂ ਕੀ। ਕਹਿੰਦਾ, ਫਿਰ ਤੂੰ, ਮੈਂ ਤੈਨੂੰ ਵਾਪਸ ਜੇ ਜਿਉਂਦਾ ਰਹਿ ਗਿਆ ਆਇਆ ਤਾਂ ਲੈ ਜੂੰ, ਵੀ ਮੈਂ ਤਾਂ ਇਹ ਕੱਪੜਾ ਲੈਣ ਜਾਨਾ। ਉਹ ਕਹਿੰਦੀ, ਠੀਕ ਹੈ। ਜਦੋਂ ਭਾਈ ਉਹ ਗਿਆ ਤਾਂ ਉੱਥੋਂ ਫੇਰ ਚੱਲ ਪਿਆ ਉਹ ਗਾਹਾਂ। ਸੋ ਬਾਤ ਲੰਬੀ ਹੋ ਜੂਗੀ। ਹੁਣ ਮੈਂ ਅੱਜ ਦਾ ਇੰਨਾ ਹਿੱਸਾ ਪਾਉਣੀ ਹੈ, ਇਹਦਾ ਅਗਲਾ ਹਿੱਸਾ ਕੱਲ੍ਹ ਨੂੰ ਸੁਣਿਓ। ਤਾਂ ਇਸੇ ਟਾਈਮ ਮੈਂ ਕੱਲ੍ਹ ਨੂੰ ਪਾਉਂਗੀ ਬਾਕੀ ਦਾ ਹਿੱਸਾ। ਧੰਨਵਾਦ ਜੀ, ਇੱਥੋਂ ਹੀ ਲੜੀ ਜੋੜੂੰਗੀ ਮੈਂ।